ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। Welcome ਆ ਤੁਹਾਡਾ ਆਪਣੇ ਚੈਨਲ ਦੀ ਫਸਟ ਵੀਡੀਓ ਤੇ। ਤੇ ਫਸਟ ਵੀਡੀਓ, ਜਿਵੇਂ ਕਿ ਤੁਹਾਨੂੰ ਆਪਣੇ ਚੈਨਲ ਦਾ ਪਤਾ ਹੀ ਆ ਵੀ ਹੁਣ ਆਪਣੇ ਚੈਨਲ ਤੇ ਬੁਲਟ ਜਾਂ ਮੋਟਰਸਾਈਕਲ ਤੇ ਰਿਲੇਟਡ ਵੀਡੀਓ ਆਇਆ ਕਰਨਗੀਆਂ। ਤੇ ਸਭ ਤੋਂ ਪਹਿਲੀ ਜਿਹੜੀ ਕਿ ਬਹੁਤ ਜਾਣਿਆਂ ਨੂੰ ਮੇਰੇ ਹਿਸਾਬ ਨਾਲ ਨਹੀਂ ਪਤਾ ਹੋਣੀ, ਕਿਉਂਕਿ ਇਹ ਪੁੱਠੇ ਗੇਅਰਾਂ ਵਾਲਾ ਬੁਲਟ ਤਾਂ ਤਕਰੀਬਨ ਜਿਨ੍ਹਾਂ ਕੋਲੇ ਹੈਗੇ ਆ ਬੁਲਟ ਪੁੱਠੇ ਗੇਅਰਾਂ ਵਾਲੇ ਹੈਗੇ ਹੀ ਆ, ਪਰ ਇਹ ਨਹੀਂ ਪਤਾ ਵੀ ਲੋਕਾਂ ਨੂੰ ਵੀ ਇਹ ਬੰਦ ਕਿਉਂ ਹੋਏ ਸੀਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਦੱਸਣਾ ਵੀ ਬੰਦ ਕਿਉਂ ਹੋਏ ਸੀਗੇ ਇਹ ਮਾਡਲ, ਕਿਉਂਕਿ ਇਹ ਤਾਂ ਹੈ ਨਹੀਂ ਸੀਗਾ ਵੀ ਇਹ ਜਾਣੀ ਵਿਕ ਨਹੀਂ ਰਹੇ ਸੀ, ਇਹਦੀਆਂ ਸੇਲ ਨਹੀਂ ਹੋ ਰਹੀ ਸੀ। ਸੇਲ ਉਦੋਂ ਵੀ ਬਹੁਤ ਹੋ ਰਹੀ ਸੀ ਤੇ ਅੱਜ ਭਾਵੇਂ ਡਿਸਕੰਟੀਨਿਊ ਹੋ ਗਿਆ, ਪਰ ਅੱਜ ਵੀ ਇਹਦੀ ਸੇਲ ਬਹੁਤ ਆ ਤੇ ਲੋਕੀ ਪੁਰਾਣੇ ਜਮਾਂ ਕਬਾੜ ਲੈ ਲੈ ਕੇ ਰੀਸਟੋਰ ਕਰਾਈ ਜਾਂਦੇ ਆ। ਉਹ ਵੀ ਕਿਉਂ ਕਰਾਉਂਦੇ ਆ, ਉਹ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਵੀ ਇਹਦੇ ਵਿੱਚ ਦੂਜੇ ਬੁਲਟਾਂ ਨਾਲੋਂ ਜਿਹੜੇ ਹੁਣ ਆ ਰਹੇ ਆ ਉਹਨਾਂ ਨਾਲੋਂ ਵੱਖਰਾ ਕੀ ਆ। ਸਭ ਤੋਂ ਪਹਿਲਾਂ ਤਾਂ ਇਹਦਾ ਇੰਜਣ, ਇਹ ਹੈਗਾ ਸੀ ਆਈ ਇੰਜਣ। ਜਿਹੜੇ ਅੱਜ ਦੇ ਟਾਈਮ 'ਚ ਆ ਰਹੇ ਆ ਉਹ ਆ ਰਹੇ ਆ ਜੇ ਸੀਰੀਜ਼ ਇੰਜਨ ਵਾਲੇ, ਤੇ ਜਿਹੜੇ ਉਦੋਂ ਪਹਿਲਾਂ ਆਏ ਆ B S three, B S four ਹਨਾ, ਉਹ ਜਾਣੀ B S three ਤੇ B S four engine ਵਾਲੇ ਆਏ ਤੇ B S six ਹੁਣ ਆਉਂਦੇ ਪਏ ਜਿਹੜੇ ਜੇ ਸੀਰੀਜ਼ ਵਾਲੇ। ਤੇ ਇਹ ਆ ਸੀ ਆਈ ਇੰਜਨ ਪੁੱਠੇ ਗੇਅਰਾਂ ਵਾਲਾ। ਇਹਦੇ ਗੇਅਰ ਆ ਜਿਹੜੇ ਉਹ ਸੱਜੇ ਪਾਸੇ ਆ ਤੇ ਬ੍ਰੇਕ ਖੱਬੇ ਪਾਸੇ ਆ, ਜਾਣੀ ਹਰ ਇੱਕ ਮੋਟਰਸਾਈਕਲ ਨਾਲੋਂ ਉਲਟ। ਤੇ ਮੇਨ ਇਹਦਾ ਹੈਗਾ ਇੱਕ ਤਾਂ ਇਹਦਾ ਇੰਜਣ ਦਾ ਫਰਕ, ਤੇ ਜਿਹੜੀ ਬਾਡੀ ਲਾਈਨ ਦੀ ਆ ਉਹ B S three ਨਾਲ ਜਮਾਂ ਸੇਮ ਆ, ਇਕੱਲੇ ਇੰਜਣ ਦਾ ਫਰਕ ਆ B S three ਨਾਲ ਦਾ। ਤੇ ਜਿਹੜਾ B S four ਸੀਗਾ ਉਹਦੀ ਟੈਂਕੀ ਦਾ ਫਰਕ ਆਇਆ, ਟੈਂਕੀ ਵੱਡੀ ਆਈ ਆ, ਹੋਰ ਥੋੜੇ ਬਹੁਤੇ ਚੇਂਜਸ ਆਏ ਆ ਤੇ ਇੱਕ ਮੋਨੋਗ੍ਰਾਮ ਦਾ ਫਰਕ ਆਇਆ। ਤੇ ਜੇ ਆਪਾਂ ਗੱਲ ਕਰੀਏ ਵੀ ਬੰਦ ਕਿਉਂ ਹੋ ਗਏ, ਬਹੁਤ ਵਧੀਆ ਇੰਜਣ ਹੈ ਇਹ ਵੀ, ਜਾਣੀ ਜੇ ਆਪਾਂ ਇਹਨੂੰ ਵੈਸੇ ਪਾਵਰ ਦੇ ਵਿੱਚ ਦੇਖੀਏ ਜਾਂ ਭਜਾਉਣ ਭਜਾਉਣ ਦੇ ਵਿੱਚ ਦੇਖੀਏ ਤਾਂ ਬਹੁਤ ਵਧੀਆ ਇੰਜਣ ਆ, ਪਰ ਇਹ ਹੀਟ ਬਹੁਤ ਹੁੰਦਾ ਜਦੋਂ ਆਪਾਂ ਇਹਨੂੰ ਭਜਾਉਂਦੇ ਆ ਜਾਂ ਉਸ ਤਰ੍ਹਾਂ ਕਰਦੇ ਆ ਤੇ ਹੀਟ ਬਹੁਤ ਹੁੰਦਾ। ਇੱਕ ਇਹਦੇ ਵਿੱਚ ਕਾਰਬੋਰੇਟਰ ਆ ਜਿਹੜੇ ਅੱਜ ਦੇ ਬੁਲਟਾਂ ਦੇ ਵਿੱਚ ਨਹੀਂ ਆਉਂਦੇ, ਤੇ ਪਟਾਕਾ ਇਹ ਮਾਰਦਾ, ਪਰ ਪਟਾਕਾ ਆਪਾਂ ਮਰਾਉਣਾ ਨਹੀਂਗਾ, ਨਾ ਹੀ ਮੈਂ ਤੁਹਾਨੂੰ ਆਣਾ ਪਟਾਕਾ ਮਰਾਇਓ। ਤੇ ਜਿਹੜਾ ਵੀ ਸਲਾਂਸਰ ਲੱਗਾ ਇਹ ਵੀ ਯਾਨੀ ਲੀਗਲ ਇਹਦੇ ਚਲਾਨ ਹੈਗੇ ਆ, ਤੇ ਜੇ ਤੁਸੀਂ ਲਾਉਣਾ ਤਾਂ ਆਪਦੀ ਜ਼ਿੰਮੇਵਾਰੀ ਤੇ ਲਾ ਲਿਓ, ਤੇ ਇਹਦੇ ਚਲਾਨ ਆ। ਤਾਂ ਜਿਹੜਾ ਇਹ ਬੁਲਟ ਆ ਇਹ ਹੈਗਾ ਜੀ ਦੋ ਹਜ਼ਾਰ ਦਸ ਮਾਡਲ, ਤੇ ਦੋ ਹਜ਼ਾਰ ਦਸ ਦੇ ਵਿੱਚ ਹੀ ਬੰਦ ਹੋਏ ਸੀ, ਯਾਨੀ ਤੁਸੀਂ ਲਾ ਲਓ ਵੀ ਇਹ ਅਖੀਰਲੇ ਪੀਸਾਂ ਦੇ ਵਿੱਚੋਂ ਆ, ਵੀ ਇਹਨੂੰ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਜਮਾਂ ਅਖੀਰਲਾ ਪੀਸ ਆ, ਵੀ ਲਾ ਲਓ ਸੌ ਦੋ ਸੌ ਪੀਸ ਜਿਹੜਾ ਅਖੀਰਲਾ ਬਚਿਆ ਸੀ ਉਹਨਾਂ ਦੇ ਵਿੱਚੋਂ ਇੱਕ ਆ ਇਹ ਮੋਟਰਸਾਈਕਲ। ਕਿਉਂਕਿ ਜਿਹੜਾ ਇਹ ਇੰਜਨ ਆ ਤੇ ਜਿਹੜੀ ਇਹ ਬਾਡੀ ਲਾਈਨ ਆ, ਇਹ Royal Enfield ਦੇ ਵਿੱਚ ਜਿਹੜਾ ਸਟੈਂਡਰਡ ਬੁਲਟ ਸੀ ਇਹ ਕਾਫੀ ਲੰਮੇ ਟਾਈਮ ਤੋਂ ਸੇਮ ਆ ਰਿਹਾ ਸੀਗਾ, ਤੇ ਦੂਜੀਆਂ ਕੰਪਨੀਆਂ ਨੇ ਜਿਹੜੀ ਬਹੁਤ ਆਪਦੇ ਮੋਟਰਸਾਈਕਲਾਂ ਦੇ ਵਿੱਚ ਬਦਲਾਅ ਕਰਤੇ ਸੀਗੇ ਤੇ ਬਹੁਤ ਸਾਰੇ ਚੇਂਜ ਕਰਤੇ ਸੀ। ਇਸ ਕਰਕੇ Royal Enfield ਨੇ ਵੀ ਆਪਦੀ ਬੁਲਟ ਦੇ ਵਿੱਚ ਕੁਝ ਨਾ ਕੁਝ ਜਿਹੜੀ ਇਨਹੈਂਸ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੂੰ ਐਂ ਸੀਗਾ ਵੀ ਸਾਡੀ ਸੇਲ ਘੱਟ ਨਾ ਜਾਵੇ, ਵੀ ਕਿਉਂਕਿ ਅਸੀਂ ਬਹੁਤ ਲੰਮੇ ਟਾਈਮ ਤੋਂ ਇੱਕੋ ਹੀ ਚੀਜ਼ ਦਿਖਾ ਰਹੇ ਹਾਂ ਲੋਕਾਂ ਨੂੰ ਹਨਾ, ਉਹੀ ਪੁੱਠੇ ਗੇਅਰ, ਉਹੀ ਬਾਡੀ ਲਾਈਨ, ਮਾੜਾ ਮੋਟਾ ਕੋਈ ਚੇਂਜ ਕਰਦੇ ਸੀ ਪਰ ਉਹਨਾਂ ਕੋਈ ਜ਼ਿਆਦਾ ਵੱਡੇ ਲੈਵਲ ਦਾ ਨਹੀਂ ਕਰਦੇ ਸੀ। ਫਿਰ ਉਹਨਾਂ ਨੇ ਕੀਤਾ ਦੋ ਹਜ਼ਾਰ ਦਸ ਤੋਂ ਬਾਅਦ ਕੱਢੇ ਆਪਦੇ ਸਿੱਧੇ ਗੇਅਰਾਂ ਵਾਲਾ ਬੁਲਟ ਤੇ ਇੰਜਨ ਟੋਟਲੀ ਚੇਂਜ ਕਰਤਾ, ਬਾਡੀ ਲਾਈਨ ਉਹੀ ਰੱਖੀ, ਟੈਂਕੀ ਉਹੀ ਰੱਖੀ। ਪੰਦਰਾਂ ਤੱਕ ਜਿਹੜੇ ਬੁਲਟ ਆਏ ਆ ਉਹ ਬਿਲਕੁਲ ਸੇਮ ਆਏ ਆ ਪੁੱਠਾ ਪੁੱਠੇ ਗੇਅਰਾਂ ਵਾਲੇ ਨਾਲ ਦੇ, ਇਕੱਲੇ ਇੰਜਨ ਦਾ ਫਰਕ ਸੀਗਾ, B S three ਸੀਗੇ ਉਹ। ਬਾਅਦ ਚੋਂ ਜਿਹੜੇ ਵੱਡੀ ਟੈਂਕੀ ਵਾਲੇ ਤੇ ਮੋਨੋਗ੍ਰਾਮ ਬਦਲ ਗਏ ਸੀ ਉਹ ਆ ਗਏ B S four bullet, ਉਹ ਆਏ ਆ ਦੋ ਹਜ਼ਾਰ ਉੱਨੀ ਤੱਕ, ਉਦੋਂ ਬਾਅਦ ਚੋਂ ਆ ਗਏ ਸੀ B S six. ਤੇ ਜਿਹੜੀਆਂ ਕਿ ਇਹਦੀਆਂ ਸਭ ਤੋਂ ਘੈਂਟ ਚੀਜ਼ਾਂ ਸੀਗੀਆਂ, ਲਾਪਰੀ ਨੇੜੇ ਆ ਕੇ ਦਿਖਾ, ਉਹ ਸੀਗਾ ਇਹਦੀ ਸਲੋ ਸੈਟਿੰਗ। ਸਲੋ ਸੈਟਿੰਗ ਇਹਦੀ ਬਹੁਤ ਘੈਂਟ ਸੀ, ਕੱਲਾ ਕੱਲਾ ਦਾਣਾ ਗਿਣਦਾ ਸੀ ਬੁਲਟ ਇਹ। ਫਿਰ ਅੱਜ ਦੇ ਟਾਈਮ ਦੇ ਵਿੱਚ ਵੀ ਯੰਗ ਜਨਰੇਸ਼ਨ ਆ ਜਿਹੜੀ ਆਪਦੇ ਨਵੇਂ ਬੁਲਟਾਂ ਦੇ ਵਿੱਚ ਇਹਦੀ ਕਿੱਕ ਲਵਾਉਂਦੇ ਆ। ਆਹ ਵਾਲੀ, ਆਹ ਦੇਖੋ, ਇਦਾਂ ਨਿਕਲਦੀ ਆ। ਜਿਹੜੀ ਆਮ ਮੋਟਰਸਾਈਕਲ ਦੀ ਜਾਂ ਬੁਲਟ ਦੀ ਹੁਣ ਕਿੱਕ ਆਉਂਦੀ ਆ, ਉਹ ਸਾਰੀ ਇਦਾਂ ਰੋਲ ਹੁੰਦੀ ਆ, ਪਰ ਇਹਦੀ ਕਿੱਕ ਜਿਹੜੀ ਇਦਾਂ ਹੀ ਮੂਵਮੈਂਟ ਕਰਦੀ ਕੱਲੀ ਆ, ਕਿੱਲੀ ਬਾਹਰ ਨਿਕਲਦੀ ਆ, ਠੀਕ ਆ। ਫਿਰ ਇਹਦੇ ਗੇਅਰਾਂ ਦਾ ਹਰ ਇੱਕ ਨੂੰ ਨਹੀਂ ਪਤਾ ਸੀਗਾ ਵੀ ਕਿਵੇਂ ਪਾਉਣਾ, ਹਨਾ। ਬਹੁਤ ਜਾਣੇ ਸੱਟਾਂ ਵੀ ਖਾਧੀਆਂ ਲੋਕਾਂ ਨੇ, ਕਿਉਂਕਿ ਤੁਰੇ ਜਾਂਦੇ ਤੋਂ ਹਨਾ ਬ੍ਰੇਕ ਲਾਉਣ ਦੇ ਭੁਲੇਖੇ ਗੇਅਰ ਪੈ ਜਾਂਦਾ ਸੀ ਵੱਡਾ, ਤੇ ਉਹ ਵੀ ਸੀਗਾ। ਹੁਣ ਸਭ ਤੋਂ ਮੇਨ ਗੱਲ ਆ ਜਿਹੜੀ ਆਪਾਂ ਤੁਹਾਨੂੰ ਇਹ ਸਟਾਰਟ ਕਰਕੇ ਦਿਖਾਉਂਦੇ ਆ। ਇੱਧਰ ਨੇੜੇ ਆ ਜਾ, ਮੈਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਣਾ ਵੀ ਇਹਦਾ ਸਟਾਰਟ ਹੋਣ ਦਾ ਜਾਣੀ ਕਿ ਜਿਹੜੀ ਟੈਕਨੀਕ ਆ ਉਹ ਕੀ ਸੀਗੀ। ਹੁਣ ਕੈਮਰਾ ਆ ਗਿਆ ਜੀ ਆਪਣੇ ਉੱਪਰ ਬੁਲਟ ਦੇ, ਜਿਵੇਂ ਸੁੱਚ ਲਾ ਲਈ, ਫਿਰ ਜੇ ਆਪਾਂ ਮੰਨ ਕੇ ਚੱਲੋ ਇਹਦੀ ਇੱਧਰ ਦੇਖ ਕਿੱਕ ਕਿੱਕ ਮਾਰਾਂਗੇ ਤਾਂ ਆਹ ਦੇਖੋ ਮਾਈਨਸ ਦੇ ਵਿੱਚ ਚਲੀ ਗਈ ਸੂਈ ਐਂਪੀਅਰ ਮੀਟਰ ਦੀ। ਜੇ ਆਪਾਂ ਹੁਣ ਕਿੱਕ ਮਾਰਾਂਗੇ ਤਾਂ ਬੁਲਟ ਸਟਾਰਟ ਨਹੀਂ ਹੋਣਾ, ਇਹ ਬੈਕ ਮਾਰੂਗਾ। ਤੇ ਡੀਕੰਪਰੈਸਰ ਵਾਲੀ ਆ ਸੁੱਚ ਸੀਗੀ, ਜਦੋਂ ਇਹਨੂੰ ਇੱਕ ਹਲਕੀ ਜਿਹੀ ਕਿੱਕ ਦਿੰਦੇ ਸੀ ਵਿਚਾਲੇ ਆ ਜਾਂਦਾ ਸੀਗਾ, ਤੇ ਤੇਲ ਇਹਦਾ ਬੰਦ ਕਰਨਾ ਪੈਂਦਾ ਸੀਗਾ ਕਿਉਂਕਿ ਤੇਲ ਇਹ ਫਿਰ ਓਵਰ ਹੋ ਜਾਂਦਾ ਸੀ। ਤੇਲ ਆਪਾਂ ਛੱਡ ਲਿਆ, ਹੁਣ ਇਹਦੀ ਇੱਕ ਸਲੋ ਜਿਹੀ ਕਿੱਕ ਮਾਰਾਂਗੇ ਤੇ ਇੰਨੇ 'ਚ ਆਪਣਾ ਜਿਹੜਾ ਮੋਟਰਸਾਈਕਲ ਸਟਾਰਟ ਹੋ ਜਾਂਦਾ, ਠੀਕ ਆ ਜੀ। ਤੇ ਆਹ ਦੇਖੋ, ਹੁਣ ਮੈਂ ਇੱਕ ਮਿੰਟ ਵੱਡੇ ਸਟੈਂਡ ਤੇ ਲਾ ਦਿੰਦਾ ਇਹਨੂੰ, ਤੇ ਫਿਰ ਤੁਸੀਂ ਆਵਾਜ਼ ਸੁਣੋ ਇਹਦੀ। ਆਹ ਦੇਖੋ, ਬਹੁਤ ਸਲੋ ਸੈਟਿੰਗ ਤੇ ਚੱਲਦਾ ਸੀਗਾ ਮੋਟਰਸਾਈਕਲ ਇਹ। ਮੈਂ ਤੁਹਾਨੂੰ ਮਾਈਕ ਲਾ ਕੇ ਮਾਈਕ ਦੇ ਨਾਲ ਆਵਾਜ਼ ਸੁਣਾਉਣਾ ਇਹਦੀ। ਆਹ ਦੇਖੋ, ਤੇ ਜਾਣੀ ਬਹੁਤ ਘੈਂਟ ਸੀ ਇਹਦੀ ਸੈਟਿੰਗ। ਤੇ ਹੁਣ ਮੈਂ ਤੁਹਾਨੂੰ ਇਹਦਾ ਥਰੋਟਲ ਦੇ ਕੇ ਦਿਖਾਉਣਾ ਵੀ ਇਹਦੀ ਆਵਾਜ਼ ਕਿੰਨੀ ਕੁ ਜ਼ਿਆਦਾ ਆਮ ਬੁਲਟ ਨਾਲੋਂ। ਆਹ ਦੇਖੋ, ਆਹ ਦੇਖੋ, ਬਹੁਤ ਜ਼ਿਆਦਾ ਆਵਾਜ਼ ਸੀ ਇਹਦੀ, ਤੇ ਹੁਣ ਵਾਲੇ ਬੁਲਟ ਤਾਂ ਮੇਰੇ ਹਿਸਾਬ ਨਾਲ ਨਹੀਂ ਰੀਸ ਕਰਦੇ ਇਹਦੀ। ਪਰ ਜੇ ਆਪਾਂ ਗੱਲ ਕਰੀਏ ਬੀ ਐਸ ਥ੍ਰੀ ਤੇ ਬੀ ਐਸ ਫੋਰ ਬੁਲਟ ਦੀ, ਉਹ ਇਹਦੀ ਕਿਤੇ ਨਾ ਕਿਤੇ ਰੀਸ ਕਰ ਸਕਦੇ ਆ। ਹਾਲਾਂਕਿ ਆਵਾਜ਼ 'ਚ ਰੀਸ ਕਰ ਸਕਦੇ ਆ, ਪਰ ਲੁੱਕ ਵਾਈਜ਼, ਇੰਜਨ ਵਾਈਜ਼ ਜਿਹੜੀਆਂ ਇਹਦੀਆਂ ਖੂਬੀਆਂ ਸੀ ਉਹ ਨਹੀਂ ਇਹਦੀ ਰੀਸ ਕਰ ਸਕਦੇ। ਆਵਾਜ਼ ਵੀ ਚਲੋ ਇੰਨੀ ਤਾਂ ਨਹੀਂ ਸਲੋ ਹੁੰਦੀ ਗੀ, ਜਾਂ ਇਹਦਾ ਜਿਹੜੀ ਬੀਟ ਆ, ਥੰਪ ਆ ਆਵਾਜ਼ ਦਾ, ਉਹ ਬਹੁਤ ਜ਼ਿਆਦਾ ਆ। ਇਧਰਲੇ ਪਾਸੇ ਲਿਆ ਲਾ ਪ੍ਰੀਤ, ਹੁਣ ਆਪਾਂ ਇਧਰਲੇ ਪਾਸੇ ਦਾ ਪੁਆਇੰਟ ਸਿਸਟਮ ਦਿਖਾਉਂਦੇ ਆ, ਜਿਹੜੀ ਕਿ ਸਭ ਤੋਂ ਖਾਸ ਚੀਜ਼ ਸੀਗੀ। ਤੇ ਇਲੈਕਟਰੇ ਦੇ ਵਿੱਚ ਇਹ ਚੀਜ਼ ਗਾਇਬ ਕਰਤੀ ਸੀ, ਉਹ ਵੀ ਆਪਾਂ ਇੱਕ ਵੀਡੀਓ ਵੱਖਰੀ ਬਣਾਉਣੀ ਵੀ ਇਲੈਕਟਰੇ ਦੇ ਵਿੱਚ ਕਿਉਂ ਗਾਇਬ ਕੀਤੀ ਸੀ। ਆ ਇਹਦੀ ਜੀ ਡੱਬੀ ਪੁਆਇੰਟ ਸਿਸਟਮ ਦੀ, ਇਹਦੇ ਤੋਂ ਹੀ ਇਹਦੀ ਆਵਾਜ਼ ਰਿਟਾਇਰ ਹੁੰਦਾ, ਇਹ ਤੋਂ ਐਡਵਾਂਸ ਹੁੰਦਾ, ਇਹ ਤੋਂ ਹੀ ਆਵਾਜ਼ ਬਣਦੀ, ਜਿੰਨਾ ਵੀ ਕੁਝ ਹੁੰਦਾ ਬੁਲਟ ਦੀ ਆਵਾਜ਼ ਦਾ ਇਹ ਡੱਬੀ ਦੇ ਵਿੱਚ ਹੀ ਆ। ਹੁਣ ਮੈਂ ਤੁਹਾਨੂੰ ਇਹ ਤਾਂ ਦੱਸਤਾ ਪਹਿਲਾਂ ਵੀ ਇਹ ਬੰਦ ਕਿਉਂ ਹੋਈ ਸੀ। ਇੱਕ ਤਾਂ ਵੀ Royal Enfield ਬਹੁਤ ਟਾਈਮ ਤੋਂ ਇੱਕੋ ਹੀ ਚੀਜ਼ ਕੰਟੀਨਿਊ ਕਰ ਰਿਹਾ ਸੀਗਾ, ਤੇ ਇੱਕ ਇਹਦੇ ਵਿੱਚ ਇਹ ਪ੍ਰੋਬਲਮ ਆਉਂਦੀ ਸੀ ਬੁਲਟ ਦੇ ਵਿੱਚ ਪੁੱਠਿਆਂ ਗੇਅਰਾਂ ਵਾਲਿਆਂ ਦੇ ਵਿੱਚ, ਜਿਹਦੇ ਵਿੱਚ ਪੁਆਇੰਟ ਸਿਸਟਮ ਆਇਆ ਸੀਗਾ, ਉਹ ਇਹ ਸੀ ਜਦੋਂ ਆਪਾਂ ਇਹਨੂੰ ਧੋਂਦੇ ਸੀ ਪ੍ਰੈਸ਼ਰ ਵਾਲੇ ਪਾਣੀ ਨਾਲ, ਜੇ ਆਪਾਂ ਇਹਦੇ ਉੱਤੇ ਲਿਫਾਫਾ ਵਗੈਰਾ ਨਹੀਂ ਚੜਾਉਂਦੇ ਸੀ, ਇਹਦੀ ਇੱਕ ਇੱਥੇ ਹਨਾ ਕੋਇਲ ਜੀ ਆ, ਤੇ ਉਹਦੇ ਵਿੱਚ ਨਾ ਆ ਪਲੱਗ ਸਿਸਟਮ ਦੇ ਵਿੱਚ ਪਾਣੀ ਪੈ ਜਾਂਦਾ ਸੀ, ਹਵਾ ਹੁਵਾ ਮਾਰ ਕੇ ਬੁਲਟ ਸਟਾਰਟ ਕਰਨਾ ਪੈਂਦਾ ਸੀ, ਬਹੁਤ ਦਿੱਕਤ ਆਉਂਦੀ ਸੀ। ਇਲੈਕਟਰਾ ਵੀ ਇਹਨਾਂ ਨੇ ਤਾਂ ਹੀ ਕੱਢਿਆ ਸੀ ਵੀ ਪਾਣੀ ਪੈਂਦਾ ਕਰਕੇ ਆਹ ਚੀਜ਼ਾਂ ਗਾਇਬ ਕਰਤੀਆਂ ਸੀ। ਇਹ ਸੀਗੀਆਂ ਜੀ ਕੁਝ ਮੇਨ ਮੇਨ ਗੱਲਾਂ ਪੁੱਠੇ ਗੇਅਰਾਂ ਵਾਲੇ ਬੁਲਟ ਓਲਡ ਸਟੈਂਡਰਡ ਦੇ ਵਿੱਚ। ਲੋਕੀ ਇਹਨੂੰ ਰੀਸਟੋਰ ਵੀ ਕਰਾਈ ਜਾਂਦੇ ਆ, ਠੀਕ ਆ, ਪਰ ਇਹ ਇੱਕ ਤਰ੍ਹਾਂ ਦੀ ਐਫ ਡੀ ਆ। ਆਪਾਂ ਉਹ ਨਹੀਂ ਕਹਿੰਦੇ ਵੀ ਜੇ ਤੁਸੀਂ ਅੱਸੀ ਮਾਡਲ, ਨੱਬੇ ਮਾਡਲ ਲੈ ਲਓਗੇ, ਉਹਨੂੰ ਨਹੀਂ। ਅੱਠ, ਨੌ, ਦਸ ਮਾਡਲ, ਉੱਚੇ ਮਾਡਲ ਬੁਲਟ ਆ ਜਿਹੜੇ ਕਿ ਅੱਗੇ ਜਾ ਕੇ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਣੇ, ਉਹ ਜਿਹੜਾ ਲੋਕਾਂ ਕੋਲ ਹੈਗੇ ਸੰਭਾਲੀ ਬੈਠੇ ਆ। ਆਪਣਾ ਦਸ ਮਾਡਲ ਬੁਲਟ ਆ, ਵੈਸੇ ਧੋਤਾ ਧਾਤਾ ਨਹੀਂਗਾ, ਵੈਸੇ ਜਮਾ ਜਿੰਨਾ ਹੈਗਾ ਰੀਜਨਲ ਆ। ਮੂਹਰਲਾ ਟਾਇਰ ਵੀ ਇਹਦਾ ਨਾਲ ਦਾ, ਜਦੋਂ ਏਜੰਸੀ ਚੋਂ ਆਇਆ ਨਾਲ ਦਾ ਟਾਇਰ ਆ, ਮਗਰਲਾ ਬਦਲਤਾ ਸੀਗਾ, ਖੜੇ ਦਾ ਸੁੱਕ ਗਿਆ ਸੀ। ਤੇ ਜਾਣੀ ਇਹ ਗਹਿਣੇ ਚੀਜ਼ਾਂ, ਇਹ ਵੇਚਣ ਵਾਲੀਆਂ ਚੀਜ਼ਾਂ ਨਹੀਂ ਆ, ਤੇ ਜਿੰਨਾ ਇਹਨਾਂ ਨੂੰ ਆਪਾਂ ਸੰਭਾਲ ਕੇ ਰੱਖਾਂਗੇ ਓਨਾ ਹੀ ਜ਼ਿਆਦਾ ਬੈਨੀਫਿਟ ਦੇਣਗੀਆਂ ਆਪਾਂ ਨੂੰ। ਕਿਉਂਕਿ ਜਦੋਂ ਅਸੀਂ ਲਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਖਰੀਦਿਆ ਸੀ ਬੁਲਟ ਇਹ ਆਪਣੇ ਪਿੰਡੋਂ ਹੀ, ਤੇ ਉਹ ਬਾਈਆਂ ਨੇ ਨਵਾਂ ਕਢਾਇਆ ਸੀ, ਤੇ ਉਸ ਟਾਈਮ ਵੈਲਿਊ ਜਿਹੜੀ ਚੱਲਦੀ ਪਈ ਸੀ ਦੋ ਹਜ਼ਾਰ ਬਾਈ ਦੇ ਵਿੱਚ ਪੌਣੇ ਇੱਕ ਦੋ ਲੱਖ ਦਾ ਦਸ ਮਾਡਲ ਬੁਲਟ ਮਿਲਦਾ ਸੀਗਾ। ਪਰ ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਦੋ ਹਜ਼ਾਰ ਦਸ ਮਾਡਲ ਪੁੱਠੇ ਗੇਅਰਾਂ ਵਾਲਾ ਬੁਲਟ ਚੰਗੀ ਹਾਲਤ ਰੀਜਨਲ ਕੰਡੀਸ਼ਨ ਦੇ ਵਿੱਚ ਲੈਣਾ ਤਾਂ ਤੁਹਾਨੂੰ ਪੌਣੇ ਤਿੰਨ ਲੱਖ ਰੁਪਏ ਤੱਕ, ਜਾਂ ਜੇ ਕੋਈ ਅੜ ਗਿਆ ਬੰਦਾ, ਜੇ ਕਿਸੇ ਬਾਹਰਲੇ ਬੰਦੇ ਨੇ ਲੈਣਾ, ਐਨ ਆਰ I ਵੀਰ ਨੇ, ਤਿੰਨ ਲੱਖ ਤੱਕ ਵੀ ਬੁਲਟ ਖਿੱਚ ਲੈਂਦੇ ਆ। ਤੇ ਜਾਣੀ ਦੁੱਗਣਾ ਹੋ ਗਿਆ ਜਾਣੀ ਅੱਗੇ ਨਾਲੋਂ ਪ੍ਰਾਈਸ ਤਿੰਨਾਂ ਸਾਲਾਂ ਦੇ ਵਿੱਚ। ਚਲੋ ਹੁਣ ਵੀਡੀਓ ਤੇ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇੱਕ ਵਾਰੀ ਇਹਦੀ ਆਵਾਜ਼ ਫਿਰ ਦੁਬਾਰਾ ਸੁਣਾ ਦਿੰਨੇ ਆ, ਕੱਲਾ ਕੱਲਾ ਦਾਣਾ ਕਿਵੇਂ ਗਿਣਦਾ, ਤੇ ਇੱਕ ਆਪਾਂ ਵੱਖਰੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੀ ਸਟਾਰਟਿੰਗ ਦਿਖਾਉਣੀ ਆ ਵੀ ਸਟਾਰਟਿੰਗ ਕਿਵੇਂ ਸੈੱਟ ਹੁੰਦੀ, ਪੁਆਇੰਟ ਸਿਸਟਮ ਸਾਰਾ ਵਿਖਾਵਾਂਗੇ। ਸਭ ਤੋਂ ਪਹਿਲਾਂ ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ। ਆਹ ਇਹਦੀ ਪਹਿਲੀ ਇੱਕ ਵੱਜੀ ਜਿਹੜੀ ਫ੍ਰੀ ਡੀਕੰਪਰੈਸ਼ਰ ਦੀ, ਹਜੇ ਵੀ ਮਾਈਨਸ ਦੇ ਵਿੱਚ ਸੂਈ ਆ। ਇੱਕ ਹੋਰ ਪਿਆਰੀ ਜਿਹੀ ਕਿੱਕ ਮਾਰਾਂਗੇ ਤੇ ਇਹਨੂੰ ਆਪਾਂ ਕਰ ਦਿੰਦੇ ਆ ਸਟਾਰਟ। ਹਜੇ ਬੋਲਟ ਥੋੜਾ ਜਿਹਾ ਠੰਡਾ, ਇਸ ਕਰਕੇ ਦੇਖੋ ਆਵਾਜ਼ ਹਜੇ ਵੀ ਦੇਖੋ ਇੱਧਰ ਕਿੱਡੀ ਪਿਆਰੀ ਆ। ਕੱਲਾ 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 ਦਾਣਾ ਗਿਣਦਾ ਬੋਲਟ, ਤੇ ਪੁੱਠੇ ਗੇਅਰਾਂ ਵਾਲੇ ਦੀ ਇਹੀ ਖਾਸੀਅਤ ਸੀਗੀ। ਤੇ ਬਾਕੀ ਸਿੱਧੇ ਗੇਅਰਾਂ ਵਾਲੇ ਜਿਹੜੇ ਜਿੰਨਾ ਚਿਰ ਕਾਰਬੋਰੇਟਰ ਆਇਆ ਓਨਾ ਚਿਰ ਇਹ ਸਾਰੀਆਂ ਖਾਸੀਅਤਾਂ ਉਹਦੀਆਂ ਵਿੱਚ ਰਹੀਆਂ। ਇੰਜਣ ਦਾ ਫਰਕ ਪੈ ਗਿਆ ਸੀਗਾ ਪੁੱਠੇ ਗੇਅਰਾਂ ਵਾਲੇ ਦਾ, ਬਸ ਇੰਨਾ ਹੀ ਫਰਕ ਸੀਗਾ। ਤੇ ਹੋਪ ਕਰਦਾ ਤੁਹਾਨੂੰ ਮੇਰੀ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ, ਤੇ ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ ਦੱਬ ਕੇ। ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।